ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਹਾਂ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ। ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ 1 ਜੂਨ ਤੋਂ ਕਰਤੀ। ਅਸੀਂ ਚਾਹੁੰਦੇ ਹਾਂ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜੇ। ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ, ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ। ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ। ਇਸ ਕਰਕੇ ਅਸੀਂ 15 ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, 15 ਦਿਨ ਐਡਵਾਂਸ। ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ? ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ।